ਪਿੰਡ ਲਾਲਬਾਈ ਸਮਾਜੀ ਸਟੱਡ ਫਾਰਮ ਦੇ ਉੱਤੇ ਐਸ ਨੁਕਰੇ ਘੋੜੇ ਦੀ ਨਿਊ ਐਂਟਰੀ ਹੋ ਗਈ ਆ ਦੋਸਤੋ। ਨਾਮ ਆ ਇਹਦਾ ਬ੍ਰਹਮਾ, ਅਰਜਨ ਰੌਲੀ ਵਾਲੇ ਦਾ ਪੋਤਾ ਤੇ ਬੇਤਾਬ ਘੋੜੇ ਦਾ ਬੱਚਾ। ਬਹੁਤ ਜ਼ਿਆਦਾ ਚੰਗੀ ਹਾਈਟ ਦਾ ਤੇ ਸੋਹਣਾ ਸੁਨੱਖਾ ਘੋੜਾ। ਹੁਣ ਇਸ ਫਾਰਮ ਦੇ ਉੱਤੇ ਤੁਹਾਨੂੰ ਦੋ ਨੁਕਰੇ ਘੋੜਿਆਂ ਦੀ ਸਟੱਡ ਸਰਵਿਸ ਮਿਲੂ, ਸਮੁੰਦਰ ਦਾ ਬੱਚਾ ਮਹਾਸਾਗਰ, ਬੇਤਾਬ ਦਾ ਬੱਚਾ ਬ੍ਰਹਮਾ। ਆ ਬਾਪੂ ਸੁਖਦੇਵ ਸਿੰਘ ਜੀ ਬੈਠੇ ਆ, ਇਹਨਾਂ ਨੂੰ ਬੜਾ ਸ਼ੌਂਕ ਆਗਾ ਘੋੜਿਆਂ ਦਾ ਤੇ ਇਹਨਾਂ ਦੀ ਅੱਜ ਚੌਥੀ ਪੀੜ੍ਹੀ ਬੈਠੀ ਆ ਆਪਣੇ ਨਾਲ। ਸੋ ਸਾਰੀ ਫੈਮਿਲੀ ਨੇ ਪੀੜ੍ਹੀ ਦਰ ਪੀੜ੍ਹੀ ਇਹ ਸ਼ੌਂਕ ਨੂੰ ਸਾਂਭ ਕੇ ਰੱਖਿਆ ਗਾ। ਇਹਨਾਂ ਦੇ ਪੜੋਤਿਆਂ ਨੂੰ ਵੀ ਬੜਾ ਸ਼ੌਂਕ ਆ, ਛੋਟੇ ਛੋਟੇ ਬੱਚੇ ਨਾਲ ਬੈਠੇ ਆ ਤੇ ਅੱਜ ਸਾਰੇ ਪਿੰਡ ਨੇ ਬੜਾ ਚਾਅ ਮਨਾਇਆ। ਲਾਲ ਬਾਈ ਦੇ ਜਿੰਨੇ ਵੀ ਘੋੜੇ ਘੋੜੀਆਂ ਰੱਖਣ ਵਾਲੇ ਭਰਾ ਨੇ ਇਸ ਪਰਿਵਾਰ ਦੇ ਨਾਲ ਅੱਜ ਇਕੱਤਰ ਹੋਏ ਆ ਐਸ ਘੋੜੇ ਦੀ ਨਿਊ ਐਂਟਰੀ ਕਰਕੇ। ਬ੍ਰਹਮਾ ਬਹੁਤ ਜ਼ਿਆਦਾ ਚੰਗਾ ਘੋੜਾ। ਬਾਈ ਜਸਕਰਨ ਦੱਸਦਾ ਵੀ ਮੈਂ ਸ਼ੁਰੂ ਤੋਂ ਹੀ ਇਸ ਘੋੜੇ ਦਾ ਮੁਰੀਦ ਸੀ। ਬੇਤਾਬ ਤੋਂ ਬਾਅਦ ਜੇ ਮੈਨੂੰ ਕਿਸੇ ਘੋੜੇ ਦੇ ਵਿੱਚ ਉਸ ਲਾਈਨ ਨੂੰ ਅੱਗੇ ਤੋਰਨ ਵਾਲੀ ਆਸ ਉਮੀਦ ਲੱਗਦੀ ਸੀ ਤਾਂ ਉਹ ਐਸ ਘੋੜੇ ਦੇ ਵਿੱਚੋਂ ਲੱਗਦੀ ਸੀ। ਬਾਈ ਨੇ ਬਹੁਤ ਗੇੜੇ ਮਾਰੇ ਇਸ ਘੋੜੇ ਦੇ ਪੁਰਾਣੇ ਓਨਰ ਦੇ ਕੋਲੇ, ਜਿਹਦੇ ਘਰੇ ਇਸ ਘੋੜੇ ਦਾ ਜਨਮ ਹੋਇਆ, ਤੇ ਕੁਦਰਤੀ ਕਦੇ ਗੱਲ ਨਹੀਂ ਬਣ ਸਕੀ, ਗੱਲ ਅੱਗੇ ਨਾ ਵਧੀ ਇਸ ਘੋੜੇ ਨੂੰ ਲੈਣ ਦੀ। ਤੇ ਅੱਜ ਤੁਸੀਂ ਅਚਾਨਚੱਕ ਗੱਲ ਦੇਖੋ ਵੀ ਉਸ ਤੋਂ ਬਾਅਦ ਇਹ ਘੋੜਾ ਜਿਹੜਾ ਵਿਕ ਕੇ ਗੁਜਰਾਤ ਦੇ ਬਾਰਡਰ ਤੇ ਚਲਾ ਗਿਆ ਤੇ ਦੁਬਾਰੇ ਫੇਰ ਇਹੋ ਜਿਹਾ ਸਰਕਲ ਗੇੜ ਬਣਿਆ ਤੇ ਬਾਈ ਨੇ ਇਹ ਘੋੜਾ ਉੱਥੋਂ ਗੁਜਰਾਤ ਦੇ ਬਾਰਡਰ ਤੋਂ ਮੋੜ ਲਿਆਂਦਾ। ਸੋ ਸਿੱਧਾ ਜਦੋਂ ਤੱਕ ਦਾਣਾ ਪਾਣੀ ਨਾ ਰਲਿਆ ਹੋਵੇ ਉਦੋਂ ਤੱਕ ਕੋਈ ਚੀਜ਼ ਘਰੇ ਨਹੀਂ ਆਉਂਦੀ। ਜਿਵੇਂ ਕਹਿੰਦੇ ਹੁੰਦੇ ਆ ਵੀ ਘੋੜਾ ਆਪਦਾ ਘਰ ਆਪ ਚੁਣਦਾ। ਸੋ ਗੇੜ ਮੋੜ ਪੈ ਕੇ ਫੇਰ ਘੋੜਾ ਬਾਈ ਦੇ ਘਰੇ, ਜਸਕਰਨ ਦੇ ਘਰੇ ਆਇਆ। ਅੱਜ ਰੌਣਕਾਂ ਲੱਗ ਚੁੱਕੀਆਂ ਨੇ ਮਾਨ ਫੈਮਿਲੀ ਦੇ ਵਿੱਚ ਤੇ ਘੋੜਾ ਹਾਲੇ ਚਾਰ ਦੰਦ ਹੋਇਆ, ਕੱਦ 68 ਪਲੱਸ ਕਰ ਗਿਆ। ਬਹੁਤ ਸੋਹਣੇ ਰਿਜ਼ਲਟ ਵੀ ਆਏ ਆ ਇਹਦੇ। ਮਾਂ ਇਹਦੀ ਡੋਡਾਂ ਵਾਲੇ ਰਾਜੂ ਦੀ ਧੀ ਆ, ਨੁਕਰੀ ਘੋੜੀ, 65 ਇੰਚ ਹਾਈਟ ਦੀ। ਸੋ ਬਹੁਤ ਜ਼ਿਆਦਾ ਸ਼ਾਨਦਾਰ, ਬਹੁਤ ਸੋਹਣਾ ਘੋੜਾ, ਦਰਸ਼ਨੀ ਘੋੜਾ। ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਆਪਾਂ ਤੁਹਾਨੂੰ ਹੋਰ ਵੀ ਰਿਜ਼ਲਟ ਦਿਖਾਵਾਂਗੇ। ਤੇ ਬਾਈ ਵਰਗਿਆਂ ਨੇ ਇਹਦੀ ਸਟੱਡ ਸਰਵਿਸ ਹੁਣ ਓਪਨ ਕੀਤੀ ਆ ਮੁਕਤਸਰ ਏਰੀਏ ਦੇ ਵਿੱਚ, ਗਿੱਦੜਬਾਹੇ ਦੇ ਨੇੜੇ ਪਿੰਡ ਪੈਂਦਾ ਲਾਲ ਬਾਈ, ਉੱਥੇ ਤੁਹਾਨੂੰ ਇਹਦੀ ਸਰਵਿਸ ਮਿਲੂ। ਆ ਇਹਨਾਂ ਦਾ ਦੂਜਾ ਘੋੜਾ ਗਾ ਮਹਾਸਾਗਰ, ਸਮੁੰਦਰ ਘੋੜੇ ਦਾ ਬੱਚਾ। ਇਹ ਇਹਨਾਂ ਦੇ ਕੋਲੇ ਪਹਿਲਾਂ ਇਹਦੀ ਸਟੱਡ ਸਰਵਿਸ ਆਲਰੇਡੀ ਚੱਲ ਰਹੀ ਸੀ ਤੇ ਇਹ ਦੋ ਦੰਦ ਆ ਦੋਸਤੋ। ਇਹਦੀ ਹਾਈਟ ਆ ਜਿਹੜੀ ਉਹ 65 ਪਲੱਸ ਆ। ਇਹਦੀ ਫੀਸ ਆ ਜਿਹੜੀ ਬਾਈ ਵਰਗਿਆਂ ਨੇ 21,000 ਰੁਪਈਆ ਰੱਖੀ ਵੀ ਆ। ਇਹਦੇ ਵੀ ਦੋ ਕੁ ਰਿਜ਼ਲਟ ਦੋ ਤਿੰਨ ਆ ਚੁੱਕੇ ਆ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਸਾਰੀ ਫੈਮਿਲੀ ਨੂੰ ਬੜਾ ਸ਼ੌਂਕ ਆ ਯਾਰ, ਬੜੇ ਮਿਹਨਤੀ ਬੰਦੇ ਆ ਲਾਲ ਬਾਈ ਪਿੰਡ ਵਾਲੇ, ਬਾਈ ਜਸਕਰਨ ਵਰਗੇ, ਬਾਈ ਕੀਮਤ ਵਰਗੇ ਤੇ ਬਾਈ ਗੁਰਜੋਤ ਵਰਗੇ। ਸੋ ਪਿੱਛੇ ਬਾਪੂ ਜੀ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਚੱਕਿਆ, ਉਹਨਾਂ ਨੂੰ ਚਿਰਾਂ ਤੋਂ ਹੀ, ਪੁਰਾਣੇ ਟਾਈਮ ਤੋਂ ਹੀ ਬੜਾ ਸ਼ੌਂਕ ਆ ਘੋੜਿਆਂ ਦਾ।
ਸੋ ਬਾਈ ਵਰਗੇ ਆਹ ਦੇਖੋ ਤੁਸੀਂ, ਘੋੜਿਆਂ ਨੂੰ ਡੇਲੀ ਤੋਰਦੇ ਆ, ਐ ਨਹੀਂ ਹੈਗਾ ਵੀ ਇਕੱਲੀ ਸਟੱਡ ਸਰਵਿਸ ਵਾਸਤੇ ਜਾਂ ਬਰੀਡਿੰਗ ਵਾਸਤੇ ਘੋੜੇ ਰੱਖੇ ਆ। ਆਹ ਘੋੜਾ ਇਹਨਾਂ ਦਾ ਪਹਿਲਾਂ ਬਹੁਤ ਜ਼ਿਆਦਾ ਤੁਰਦਾ, ਸਵਾਰੀ ਬਾ ਕਮਾਲ ਕਰਾਉਂਦਾ, ਸਮੁੰਦਰ ਦਾ ਬੱਚਾ ਜਿਹੜਾ ਮਹਾਸਾਗਰ, ਤੇ ਇਹ ਤੇ ਬਾਈ ਜਸਕਰਨ ਵਰਗੇ ਡੇਲੀ ਰਾਈਡ ਕਰਦੇ ਆ, ਤਾਂ ਹੀ ਘੋੜਾ ਇੰਨਾ ਜ਼ਿਆਦਾ ਫਿੱਟ ਪਿਆ ਗਾ। ਸੋ ਮਿਸਾਲ ਕਾਇਮ ਕੀਤੀ ਆ ਬਾਈ ਵਰਗਿਆਂ ਨੇ, ਇਹ ਨਹੀਂ ਹੈਗਾ ਵੀ ਇਕੱਲੇ ਘੋੜੇ ਸ਼ੋ ਪੀਸ ਬਣਾ ਕੇ ਰੱਖੇ ਆ, ਸੋ ਰਾਈਡਿੰਗ ਕਰਦੇ ਆ। ਤੇ ਹੁਣ ਆ ਜਿਹੜਾ ਨਵਾਂ ਘੋੜਾ ਬ੍ਰਹਮਾ, ਇਹਨੂੰ ਵੀ ਇਹਨਾਂ ਨੇ ਨਾਲ ਹੀ ਜੋੜ ਲਿਆ, ਇਹਨੂੰ ਵੀ ਹੁਣ ਡੇਲੀ ਤੋਰਨ ਲੱਗਿਆ। ਤਾਂਹੀਓ ਬਾਈ ਵਰਗੇ ਕਹਿੰਦੇ ਆ ਵੀ ਫਿਟਨੈਸ ਦਾ ਰਾਜ ਆ ਜਿਹੜਾ ਸਵਾਰੀ ਆ। ਸੋ ਦੋਵੇਂ ਘੋੜਿਆਂ ਦੀ ਸਟੱਡ ਸਰਵਿਸ ਬਾਰੇ ਆਪਾਂ ਗੱਲਬਾਤ ਕਰਾਂਗੇ ਬਾਈ ਵਰਗਿਆਂ ਦੇ ਨਾਲ। ਬਾਈ ਜਸਕਰਨ ਇੰਟਰਵਿਊ ਦੇ ਵਿੱਚ ਆਪਾਂ ਨੂੰ ਸਾਰੀ ਗੱਲਬਾਤ ਦੱਸਣਗੇ। ਬਹੁਤ ਜ਼ਿਆਦਾ ਚੰਗੇ ਘੋੜੇ ਆ। ਇਹਨਾਂ ਨੂੰ ਦਿੱਕਤ ਕੀ ਆਉਂਦੀ ਸੀ ਵੀ ਸਮੁੰਦਰ ਘੋੜੇ ਵਾਲੀ ਲਾਈਨ ਇਹਨਾਂ ਦੇ ਏਰੀਏ ਦੇ ਵਿੱਚ ਜ਼ਿਆਦਾ ਹੋ ਚੁੱਕੀ ਸੀ, ਘਰੇ ਵੀ ਇਹਨਾਂ ਕੋਲੇ ਵਛੇਰੀਆਂ ਉਸ ਲਾਈਨ ਦੀਆਂ ਸੀ, ਤਾਂ ਕਰਕੇ ਅੱਗੇ ਐਸ ਘੋੜੇ ਨੂੰ ਲਿਆਂਦਾ ਇਹਨਾਂ ਨੇ ਸਟੱਡ ਸਰਵਿਸ ਵਾਸਤੇ। ਬਾਕੀ ਗੱਲਬਾਤ ਆਜੋ ਕਰੀਏ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਜਿੰਨੇ ਵੀ ਘੋੜਾ ਪਾਲਕ ਵੀਰ ਆਪਣੇ ਨਾਲ ਪੂਰੇ ਇੰਡੀਆ ਦੇ ਵਿੱਚੋਂ ਜੁੜੇ ਆ, ਸਾਰਿਆਂ ਦਾ ਸਵਾਗਤ ਕਰਦਾ ਜੀ। ਸੋ ਦੋਸਤੋ, ਅੱਜ ਆਪਾਂ ਮੁਕਤਸਰ ਏਰੀਏ ਦੇ ਪਿੰਡ ਲਾਲਬਾਈ ਵਿਖੇ ਬੈਠੇ ਆਂਗੇ। ਗਿੱਦੜਬਾਹੇ ਦੇ ਬਿਲਕੁਲ ਨੇੜੇ ਪੈ ਜਾਂਦਾ ਪਿੰਡ ਇਹ। ਪਹਿਲਾਂ ਵੀ ਆਪਾਂ ਇਸ ਸਮਾਜੀ ਸਟੱਡ ਫਾਰਮ ਦੀ ਇੱਕ ਵੀਡੀਓ ਤੁਹਾਡੇ ਨਾਲ ਕੁਝ ਕੁ ਮਹੀਨੇ ਪਹਿਲਾਂ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਆਪਾਂ ਤੁਹਾਨੂੰ ਨੁਕਰਾ ਘੋੜਾ, ਸਮੁੰਦਰ ਘੋੜੇ ਦਾ ਬੱਚਾ ਦਿਖਾਇਆ ਸੀਗਾ, ਮਹਾਸਾਗਰ ਘੋੜਾ ਦਿਖਾਇਆ ਸੀ। ਸੋ ਅੱਜ ਜਿਹੜਾ ਵੀਡੀਓ ਦੁਬਾਰੇ ਕਰਨ ਦਾ ਸਬੱਬ ਬਣਿਆ ਤੇ ਇਸ ਫਾਰਮ ਦੇ ਉੱਤੇ ਬਾਈ ਜੱਸੇ ਵਰਗਿਆਂ ਨੇ ਸਮਾਜੀ ਸਟੱਡ ਫਾਰਮ ਦੇ ਉੱਤੇ ਬੈਠਿਆਂ ਮਾਨ ਫੈਮਿਲੀ ਨੇ ਇੱਕ ਨਵਾਂ ਘੋੜਾ ਲਿਆਂਦਾ ਜੀ, ਬੇਤਾਬ ਘੋੜੇ ਦਾ ਬੱਚਾ ਦੋਸਤੋ। ਸੋ ਪਿੱਛੇ ਵੀ ਇਸ ਘੋੜੇ ਦੀਆਂ ਕਾਫੀ ਵੀਡੀਓਜ਼ ਵਾਇਰਲ ਹੋਈਆਂ ਨੇ। ਜਿੱਦੇ ਬਾਈ ਵਰਗਿਆਂ ਨੇ ਘੋੜਾ ਲਿਆਂਦਾ ਸੀ ਇਹ, ਉਦੋਂ ਵੀ ਆਪਾਂ ਇਹਦੀਆਂ ਇੱਕ ਦੋ ਰੀਲਾਂ ਸ਼ੇਅਰ ਕੀਤੀਆਂ ਸੀ। ਪਹਿਲਾਂ ਇਹ ਘੋੜਾ ਪੰਜਾਬ ਦੇ ਵਿੱਚੋਂ ਹੀ ਗਿਆ ਸੀਗਾ, ਪੰਜਾਬ ਦੇ ਵਿੱਚੋਂ ਕਿਹੜੀ ਜਗ੍ਹਾ ਚਲਾ ਗਿਆ ਤੇ ਉੱਥੋਂ ਫਿਰ ਬਾਈ ਜੱਸੇ ਦਾ ਕਿਵੇਂ ਸਬੱਬ ਬਣਿਆ ਘੋੜੇ ਨੂੰ ਉੱਥੋਂ ਲੈ ਕੇ ਆਉਣ ਦਾ, ਕਿਉਂਕਿ ਬਾਈ ਦੇ ਪਹਿਲਾਂ ਹੀ ਇਹ ਘੋੜਾ ਜਿਹੜਾ ਮਨ ਨੂੰ ਖੁੱਭਿਆ ਹੋਇਆ ਸੀਗਾ। ਪਹਿਲਾਂ ਇੱਥੇ ਵੀ ਬਾਈ ਨੇ ਗੱਲਬਾਤ ਚਲਾਈ ਸੀ। ਸੋ ਬਾਕੀ ਦੀ ਜਿਹੜੀ ਗੱਲਬਾਤ ਆ ਡਿਟੇਲ ਦੇ ਨਾਲ ਆਪਾਂ ਬਾਈ ਜੱਸੇ ਤੋਂ ਪੁੱਛਾਂਗੇ ਵੀ ਇਹ ਬੇਤਾਬ ਦਾ ਬੱਚਾ ਜਿਹੜਾ ਇਹਦਾ ਨਾਂ ਬ੍ਰਹਮਾ ਰੱਖਿਆ ਹੋਇਆ, ਸੋ ਕਿਵੇਂ ਸਬੱਬ ਬਣਿਆ ਘੋੜਾ ਦੁਬਾਰੇ ਜਿਹੜਾ ਬਾਈ ਨੇ ਪੰਜਾਬ ਮੋੜ ਲਿਆਂਦਾ। ਸੋ ਅੱਜ ਜਿੰਨੇ ਵੀ ਆਪਣੇ ਨਾਲ ਭਰਾ ਤੁਸੀਂ ਪਿੱਛੇ ਬੈਠੇ ਦੇਖਦੇ ਹੋ, ਇਹ ਸਾਰਾ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਇਸੇ ਨਗਰ ਦੇ ਆ, ਲਾਲ ਬਾਈ ਪਿੰਡ ਦੇ, ਤੇ ਸਾਰੀਆਂ ਫੈਮਲੀਆਂ ਨੇ ਜਿਹੜੀਆਂ, ਸਾਰੇ ਵੀ ਜਿੰਨੇ ਭਰਾ ਬੈਠੇ ਆ ਇਹ ਘੋੜਿਆਂ ਵਾਲੇ ਪਰਿਵਾਰ ਹੀ ਆ, ਸਾਰਿਆਂ ਦੇ ਕੋਲੇ ਭਰਾਵਾਂ ਦੇ ਕੋਲੇ ਜਾਨਵਰ ਰੱਖੇ ਵੇ ਆ। ਤਕਰੀਬਨ ਇਸ ਪਿੰਡ ਦੇ ਵਿੱਚ 70-80 ਘੋੜੀਆਂ ਇਸ ਵਕਤ ਹੈਗੀਆਂ ਨੇ, ਜੋ ਇੱਕ ਬਹੁਤ ਵੱਡੀ ਗੱਲਬਾਤ ਆ। ਮੈਂ ਬਾਈ ਵਰਗਿਆਂ ਨੂੰ ਪਹਿਲਾਂ ਹੱਸ ਕੇ ਹਟਿਆ ਸੀ ਵੀ ਜੇ ਤੁਸੀਂ ਚਾਹੋ ਤਾਂ ਤੁਸੀਂ ਆਪਦੇ ਪਿੰਡ ਲੈਵਲ ਦੇ ਉੱਤੇ ਵੀ ਸ਼ੋਅ ਕਰਵਾ ਸਕਦੇ ਹੋ। ਸੋ ਸਾਰੇ ਭਰਾਵਾਂ ਦਾ ਬੜਾ ਸਹਿਚਾਰ ਆ ਤੇ ਪਹਿਲਾਂ ਆਪਾਂ ਸਾਰਿਆਂ ਦਾ ਕਰਦੇ ਹਾਂ ਸਵਾਗਤ, ਬਾਕੀ ਗੱਲਬਾਤ ਬਾਈ ਜੱਸੇ ਤੋਂ ਆਪਾਂ ਪੁੱਛਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਜੱਸੇ ਮੈਂ ਆਪਣੇ ਸਾਰੇ ਭਰਾਵਾਂ ਦਾ ਆਪਦੇ ਚੈਨਲ ਬੰਨਿਓ ਧੰਨਵਾਦ ਕਰਦਾ ਚਾਹੁੰਦਾ, ਆਪਣੇ ਪਿੰਡ ਵਾਲਿਆਂ ਦਾ, ਜਿੰਨਿਆਂ ਨੇ ਕੀਮਤੀ ਸਮੇਂ ਦੇ ਵਿੱਚੋਂ ਬਾਈ ਟਾਈਮ ਕੱਢਿਆ ਆਪਣੇ ਇੱਕ ਨਿੱਕੇ ਜਿਹੇ ਸੱਦੇ ਤੇ ਇਹਨਾਂ ਨੇ, ਹਨਾ, ਤੇ ਆਪਣੇ ਕੋਲੇ ਪਹੁੰਚੇ ਬਾਈ।
ਹਾਂਜੀ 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 ਹਾਂਜੀ
ਤੇ ਤੁਹਾਨੂੰ ਬਾਈ ਉਹ ਦੂਜੇ ਨੰਬਰ ਤੇ ਵਧਾਈਆਂ ਦਿੰਨੇ ਆ ਜਿਹੜਾ ਤੁਹਾਡੇ ਫਾਰਮ ਦੇ ਉੱਤੇ ਬਾਈ ਨਵਾਂ ਘੋੜਾ ਬ੍ਰਹਮਾ ਆਇਆ ਬਾਈ।
ਹਾਂਜੀ ਹਾਂਜੀ ਵਧਾਈ ਮਹਾਰਾਜ ਤੁਹਾਨੂੰ ਵੀ।
ਸੋ ਬਾਕੀ ਦੀ ਗੱਲਬਾਤ ਤੁਸੀਂ ਪਹਿਲਾਂ ਭਰਾਵਾਂ ਬਾਰੇ, ਆਪਣੇ ਪਿੰਡ ਵਾਲਿਆਂ ਬਾਰੇ ਸਾਰਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਆਪਾਂ ਜੀ ਸਮਾਜੀ ਸਟੱਡ ਫਾਰਮ, ਮੇਰਾ ਨਾਮ ਜਸਕਰਨ ਸਿੰਘ, ਸਨ ਦਰਸ਼ਨ ਸਿੰਘ, ਪਿੰਡ ਲਾਲਬਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ,
ਆਪਾਂ ਜੀ ਨਵਾਂ ਘੋੜਾ ਲੈਣ ਦਾ ਕਰਕੇ ਬ੍ਰਹਮਾ ਘੋੜਾ ਲਿਆ, ਉਹਦਾ ਕਰਕੇ ਆਪਾਂ ਸਾਰੇ ਸੱਜਣ ਇਕੱਠੇ ਹੋਏ ਹਾਂ।
ਠੀਕ ਹੈ ਜੀ,
ਅਤੇ ਬਾਕੀ ਇਹ ਜਿਹੜਾ ਸਾਰਾ ਆਪਣਾ ਪਰਿਵਾਰ ਹੈ, ਪਿੰਡ ਲੈਵਲ 'ਤੇ ਪਰਿਵਾਰ ਹੈ, ਘੋੜਿਆਂ ਵੱਲੋਂ ਵੀ ਪਰਿਵਾਰ ਹੈ।
ਠੀਕ ਹੈ ਜੀ।
ਜਿੰਨੇ ਵੀ ਅਸੀਂ ਬੈਠੇ ਹਾਂ ਕਿ ਸਾਰੇ ਸਤਿਕਾਰਯੋਗ ਹੈ, ਕੋਈ ਚਾਚੇ ਹੈ, ਤਾਏ ਹੈ, ਭਰਾ, ਭਤੀਜੇ ਹੈ।
ਹਾਂਜੀ ਹਾਂਜੀ ਬਾਈ, ਠੀਕ ਹੈ ਜੀ।
ਹਾਂਜੀ। ਬਾਕੀ ਜਿਵੇਂ ਪੁਰਾਣੇ ਘੋੜੀਆਂ ਰੱਖਦੇ ਹੋਏ ਹੈ, ਜਿਵੇਂ ਅਵਤਾਰ ਸਿੰਘ ਮਾਨ ਤਾਇਆ ਜੀ ਸਾਡੇ, ਰਾਜਵੀਰ ਬਾਈ, ਰਜਿੰਦਰ, ਮਿੱਕੀ ਮਾਨ, ਬੋਵੀ ਮਾਨ,
ਹਾਂਜੀ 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 ਹਾਂਜੀ, ਠੀਕ ਹੈ ਜੀ,
ਆਪਣਾ ਬਿੱਟਾ ਬਰਾੜ ਜੀ, ਸਿਮਰਨ ਨੰਬਰਦਾਰ ਜੀ, ਰਘਬੀਰ ਸਿੰਘ ਅੰਕਲ ਜੀ, ਗੁਰਪ੍ਰੀਤ ਭੁੱਲਰ ਸਾਹਿਬ ਜੀ, ਗੁਰਜੰਟ ਸਿੰਘ ਜੀ, ਮਨਿੰਦਰ ਸਿੰਘ ਅਤੇ ਗੁਰਜੋਤ ਸਿੰਘ, ਇੱਕ ਮੇਰੇ ਚਾਚਾ ਜੀ ਨਰਿੰਜਨ ਸਿੰਘ ਜੀ। ਅਸੀਂ ਸਾਰੇ ਆਪਦਾ ਪਰਿਵਾਰ ਹੀ ਹਾਂ ਜੀ ਇਹ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹ ਬਹੁਤ, ਹਾਂਜੀ ਬਾਈ।
ਤਕਰੀਬਨ ਇਹ ਸਾਰਿਆਂ ਨੇ ਘੋੜੀਆਂ ਰੱਖੀਆਂ ਹੋਈਆਂ। ਹਾਂਜੀ
ਸੋ ਸਾਰੇ ਭਰਾਵਾਂ ਨੇ ਬੜਾ ਚਾਅ ਕਰਿਆ ਬਾਈ ਘੋੜੇ ਦੇ ਆਉਣ ਦਾ, ਹਨਾ।
ਹਾਂਜੀ ਹਾਂਜੀ
ਦੇਖੋ ਦਿਲੀ ਤਮੰਨਾ ਸੀ ਇਹਨਾਂ ਦੀ ਵੀ।
ਹਾਂਜੀ
ਸੋ ਇਹ ਸਾਰੇ ਤੁਹਾਡੇ ਮੰਨ ਲਓ ਪਿੰਡ ਨੂੰ ਵਧਾਈਆਂ ਬਾਈ ਇਸ ਗੱਲ ਦੀਆਂ।
ਹਾਂਜੀ
ਸੋ ਬਾਈ ਜੀ ਹੁਣ ਆਪਾਂ ਸ਼ੁਰੂਆਤ ਇਸੇ ਘੋੜੇ ਤੋਂ ਕਰ ਲਈਏ ਬਾਈ, ਬ੍ਰਹਮੇ ਤੋਂ ਹੀ।
ਹਾਂਜੀ ਹਾਂਜੀ
ਜੱਸੇ ਬਾਈ, ਜਿਵੇਂ ਆਪਣੀ ਪਹਿਲਾਂ ਵੀ ਗੱਲਬਾਤ 2-4 ਵਾਰ ਫੋਨ ਤੇ ਹੋਈ, ਆਪਾਂ ਪਹਿਲਾਂ ਵੀ ਵੀਡੀਓ ਕੀਤੀ ਸੀ ਆਪਣੇ ਦੂਜੇ ਘੋੜੇ ਦੀ ਬਾਈ।
ਹਾਂਜੀ। ਬ੍ਰਹਮਾ ਦੀ ਕਰੀ ਸੀ ਜੀ।
ਹਾਂਜੀ, ਆਪਣਾ ਸੌਰੀ ਦੂਜੇ ਦੀ ਮਹਾਂਸਾਗਰ ਦੀ ਕੀਤੀ ਸੀ ਬਾਈ।
ਹਾਂਜੀ ਹਾਂਜੀ, ਮਹਾਂਸਾਗਰ ਦੀ ਕਰੀ ਸੀਗੀ ਅਤੇ
ਹਾਂ, ਹੁਣ ਅੱਜ ਆਪਾਂ ਬ੍ਰਹਮਾ ਦਿਖਾਉਣਾ ਨਾਲ।
ਹਾਂਜੀ।
ਤੇ ਬਾਈ ਇਹਦੇ ਬਾਰੇ ਦੱਸੋ ਵੀ ਤੁਹਾਡਾ ਇਸ ਘੋੜੇ ਨੂੰ ਲੈਣ ਦਾ ਵਿਚਾਰ ਕਿਵੇਂ ਬਣਿਆ, ਤੇ ਪਹਿਲਾਂ ਆਪਣੇ ਇੱਧਰ ਹੀ ਹੁੰਦਾ ਸੀ ਘੋੜਾ ਇਹ, ਕਿਵੇਂ ਕਿਵੇਂ ਘੋੜਾ ਅੱਗੇ ਚਲਿਆ ਗਿਆ ਬਾਈ, ਜਾਂ ਤੁਹਾਡਾ ਫੇਰ ਉੱਥੋਂ ਘੋੜਾ ਲਿਆਉਣ ਦਾ ਕਿਵੇਂ, ਸੋ ਸਾਰੀ ਗੱਲਬਾਤ ਹੋਈ ਜਾਵੇ।
ਇਹ ਘੋੜਾ ਜੀ ਅੱਜ ਤੋਂ ਨਾ 9-10 ਮਹੀਨੇ ਪਹਿਲਾਂ ਆਪਾਂ ਸਿਮਰੂ ਦੇ ਘਰੇ ਬਰੀਡ ਹੋਇਆ ਹੋਇਆ ਘੋੜਾ ਜੀ ਇਹ ਬ੍ਰਹਮਾ।
ਠੀਕ ਹੈ ਬਾਈ। ਹਾਂਜੀ ਹਾਂਜੀ ਬਾਈ।
ਘੋੜੀ ਸੀਗੀ ਰਾਜੂ ਡੋਡਾਂ ਵਾਲੇ ਦੀ, ਆਪ ਇਹ ਬਤਾਬ ਦਾ ਸੀਗਾ।
ਹੂੰ, ਠੀਕ ਹੈ ਬਾਈ।
ਆਪਾਂ ਨੂੰ ਐ ਸੀ ਵੀ ਵੱਖਰੀ ਲਾਈਨ ਦਾ ਘੋੜਾ ਵੀ ਆਪਾਂ ਲੈ ਲਈਏ, ਪਰ ਜਿੰਨਾ ਟਾਈਮ ਘੋੜੇ ਦਾ ਅਣਜਲ ਨਹੀਂ ਗਾ, ਉਹਨਾਂ ਟਾਈਮ ਆਪਾਂ ਘੋੜੇ ਨੂੰ ਪੈਸਿਆਂ ਨਾਲ ਨਾ ਖਰੀਦ ਨਹੀਂ ਸਕਦੇ ਗੇ।
ਹੂੰ, ਠੀਕ ਹੈ ਬਾਈ।
ਜੇ ਘੋੜਾ ਇਹੋ ਜਿਹੀ ਚੀਜ਼ ਹੈ, ਜੇ ਖਰੀਦਣ ਜਾਓ ਤਾਂ ਮਿਲਦਾ ਨਹੀਂ, ਜੇ ਵੇਚਣ ਜਾਓ ਤਾਂ ਵਿਕਦਾ ਨਹੀਂ।
ਹੂੰ, ਠੀਕ ਹੈ ਬਾਈ,
ਇਹਦਾ ਕੋਈ ਅਣਜਲ ਜਦੋਂ ਸਬੱਬ ਬਣਦਾ, ਫੇਰ ਹੀ ਜਾਨਵਰ ਆਪਦੇ ਘਰੇ ਆਪਦਾ ਘਰ ਆਪੇ ਚੁਣ ਲੈਂਦਾ।
ਠੀਕ ਹੈ ਬਾਈ।
ਬਾਕੀ ਅਸੀਂ ਬਾਈ ਸਿਮਰੂ ਨੂੰ ਮੰਗਿਆ ਸੀ ਘੋੜਾ ਅੱਜ ਤੋਂ 9-10 ਮਹੀਨੇ ਪਹਿਲਾਂ, ਉਦੋਂ ਸਾਡਾ ਨਹੀਂ ਕੋਈ ਤਾਲਮੇਲ ਬਣਿਆ, ਕਿਉਂ ਅਣਜਲ ਹੈ ਨਹੀਂ ਸੀਗਾ।
ਹੂੰ ਹੂੰ
ਉਦੋਂ ਬਾਅਦ ਘੋੜਾ ਬਾਈ ਨੇ ਅੱਗੇ ਸੇਲ ਕਰਤਾ ਸੀ, ਫਿਰ ਸੇਲ ਕਰਿਆ ਹੋਇਆ ਘੋੜਾ ਅਸੀਂ ਵਾਪਸ ਖਰੀਦਿਆ ਕਿ ਇਹਦੀ ਲਾਈਨ ਡਿਫਰੈਂਟ ਹੈ।
ਹੂੰ, ਠੀਕ ਹੈ ਬਾਈ।
ਹਾਂਜੀ, ਸਮੁੰਦਰ ਨਾਲੋਂ ਡਿਫਰੈਂਟ ਲਾਈਨ ਹੈ ਇਹ, ਅਤੇ ਤਾਂ ਕਰਕੇ ਬਤਾਬ ਦਾ ਵਿੱਚ ਅਰਜਨ ਰੌਲੀ ਵਾਲਾ, ਅਤੇ ਇਸ ਲਈ ਫਿਰ ਘੋੜਾ ਆਪਾਂ ਇਹ ਖਰੀਦ ਲਿਆ ਜੀ।
ਹੂੰ, ਹਾਂਜੀ ਬਾਈ। ਜੱਸੇ ਬਾਈ, ਸਿਮਰੂ ਤੋਂ ਇਹ ਘੋੜਾ ਕਿੱਥੇ ਚਲਾ ਗਿਆ ਸੀ ਕਾਲਿਆਂ ਵਾਲੀ ਪਿੰਡ ਤੋਂ?
ਅੱਗੇ ਜੀ ਇਹ ਬਾਰਡਰ 'ਤੇ ਜਾੜੋ, ਗੁਜਰਾਤ ਦੇ ਬਾਰਡਰ 'ਤੇ ਜੀ। ਹਾਂਜੀ,
ਗੁਜਰਾਤ ਦੇ ਬਾਰਡਰ ਤੇ। ਉਹਨਾਂ ਕੋਲੇ ਕਿੰਨਾ ਟਾਈਮ ਰਿਹਾ ਬਾਈ?
ਉਹਨਾਂ ਕੋਲ 3 ਕੁ ਮਹੀਨੇ ਰਿਹਾ ਜੀ। ਜਦੋਂ ਆਪਾਂ ਨੂੰ ਪਤਾ ਲੱਗਿਆ ਫਿਰ ਆਪਾਂ ਨਾਲ ਦੀ ਨਾਲ ਹੀ ਲੈ ਲਿਆ ਸੀ ਉਹਨਾਂ ਤੋਂ ਜੀ।
ਅੱਛਾ, ਠੀਕ ਆ। ਉਹਨਾਂ ਬੰਦਿਆਂ ਨਾਲ ਬਾਈ ਤੁਹਾਡਾ ਪਹਿਲਾਂ ਤੋਂ ਤਾਲਮੇਲ ਸੀ ਜਾਂ ਗੱਲਬਾਤ ਕਿਵੇਂ ਚੱਲੀ?
ਹਾਂਜੀ। ਉਹਨਾਂ ਆਪਣੇ ਤੋਂ ਇੱਕ ਬਸ਼ੇਰਾ ਉਹਨਾਂ ਨੇ ਖਰੀਦਿਆ ਸੀਗਾ।
ਅੱਛਾ।
ਬਸ਼ੇਰੇ ਤੋਂ ਐਂ ਚਲਦੀ ਚਲਦੀ ਗੱਲ ਚੱਲ ਵੀ ਐਂ ਕਰਕੇ ਵੀ ਆਪਾਂ ਇੱਕ ਘੋੜਾ ਇੱਧਰੋਂ ਖਰੀਦ ਕੇ ਲੈ ਕੇ ਗਏ ਆ।
ਹੂੰ।
ਫਿਰ ਸਾਡਾ ਉਹ ਉਹਨਾਂ ਨਾਲ ਤਾਲਮੇਲ ਬਣ ਗਿਆ ਵੀ ਘੋੜਾ ਆਪਾਂ ਇਹੀ ਖਰੀਦ ਲਿਆ। ਫਿਰ ਫੋਨ ਤੇ ਘੋੜਾ ਆਪਾਂ ਯੈਸ ਕਰਤੇ ਵੀ ਭੇਜ ਦਿਓ ਘੋੜਾ ਜੀ।
ਠੀਕ ਹੈ ਬਾਈ। ਦੇਖਿਆ ਹੋਇਆ ਤਾਂ ਤੁਹਾਡਾ ਹੈਗਾ ਹੀ ਸੀ ਬਾਈ ਪਹਿਲਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਮਾਂ ਬਾਰੇ ਦੱਸੋ ਬਾਈ, ਮਾਂ ਵੀ ਨੁਕਰੀ ਆ ਜਿਵੇਂ ਤੁਸੀਂ ਦੱਸਿਆ ਵੀ।
ਇਹਦੀ ਮਾਂ ਨੁਗਰੀ ਹੈ ਜੀ, ਕੱਦ 65 ਇੰਚ ਸੀ ਤੇ ਸਿਵਰੂ ਦੇ ਘਰੇ ਹੀ ਘੋੜੀ ਸੀ ਇਹ ਕਾਲਿਆਂ ਵਾਲੀ, ਤੇ ਉਹ ਕਿਤੇ ਘੋੜੀ ਦਾ ਸਪੈਰ ਹੋ ਗਈ ਸੀਗੀ, ਵੀ ਚੰਗੀ ਬਾਡੀ ਵਾਲੀ ਘੋੜੀ ਸੀਗੀ।
ਹਾਂਜੀ ਬਾਈ। ਹੂੰ ਹੂੰ ਹੂੰ। ਠੀਕ ਹੈ ਬਾਈ।
ਬਾਕੀ ਹੁਣ ਬ੍ਰਹਮਾ ਵੀ ਆਪ ਪੂਰੀ ਬਾਡੀ ਆਪਦੀ ਬਣਦੀ, ਉਹ ਚਾਰ ਦੰਦ ਹੀ ਆ।
ਠੀਕ ਹੈ ਬਾਈ।
ਹਾਂਜੀ, ਪਜਾਰੇ ਲੱਗਣਾ ਬਸ ਸ਼ੁਰੂ ਹੁੰਦਾ ਹੀ ਆ।
ਠੀਕ ਹੈ ਬਾਈ।
ਹਾਂਜੀ।
ਹਾਈਟ ਜੱਸੇ ਕਿੰਨੀ ਕਰ ਗਿਆ ਹੁਣ ਇਸ ਵਕਤ?
68 ਪਲੱਸ ਹੈ ਜੀ ਹੁਣ ਹਾਈਟ ਇਹਦੀ।
68 ਪਲੱਸ ਵੀਰੇ।
ਹਾਂਜੀ
ਠੀਕ ਹੈ ਜੀ। ਤੇ ਮੇਰਾ ਖਿਆਲ ਆ ਬਾਈ ਕਾਫੀ ਰਿਜ਼ਲਟ ਵੀ ਇਹਦੇ ਆ ਚੁੱਕਿਆ, ਤੁਸੀਂ ਦੇਖਿਆ।
ਹਾਂਜੀ। ਇਹਦੇ ਬੱਚੇ ਕਾਲਿਆਂ ਵਾਲੀ ਮੰਡੀ ਦੇ ਨੇੜੇ ਨੇੜੇ ਕਾਫੀ ਬੱਚੇ ਆ ਇਹਦੇ, ਲਮਸਮ ਮੰਨ ਕੇ ਚਲੋ 100 ਘੋੜੀ ਮੇਟ ਹੋਈ ਵੀ ਸੀ ਕਾਲਿਆਂ ਕਾਲਿਆਂ ਵਾਲੀ ਜੀ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ
ਇੱਕ ਚੀਜ਼ ਹੋਰ ਆ ਬਾਈ, ਤੇ ਇੱਕ ਤਾਂ ਦੇਖੋ ਇਹਦਾ ਨਵਾਂ ਹਾਣ ਸੀ, ਉਮਰ ਹਾਲੇ ਜਿਵੇਂ ਤੁਸੀਂ ਦੱਸਿਆ ਵੀ ਚਾਰ ਦੰਦ ਲੱਗਦਾ ਹੀ ਆ।
ਹਾਂਜੀ
ਤੇ ਬਾਈ ਸਿਮਰੂ ਨੇ ਉਹਦੇ ਕੋਲੇ ਦੇਖੋ ਘੋੜੇ ਦੋ ਹੋਰ ਵੀ ਆ ਮੇਰਾ ਖਿਆਲ ਆ। ਉਹਨੇ ਥੋੜਾ ਜਿਹਾ ਮੰਨ ਲਓ ਟਾਮੀਆਂ ਘੋੜੀਆਂ ਤੇ ਉੱਥੇ ਨੇੜੇ ਨੇੜੇ ਹੀ ਉੱਥੇ ਸਟੱਡ ਸਰਵਿਸ ਚੱਲੀ ਆ ਬਾਈ ਇਹਦੀ, ਹਨਾ, ਜਿੰਨਾ ਟਾਈਮ ਰਿਹਾ।
ਹਾਂਜੀ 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 ਹਾਂਜੀ। ਬਾਈ ਦਾ ਆਪਣਾ ਵਪਾਰ ਦਾ ਕੰਮ ਹੈ, ਵਪਾਰ ਦੇ ਨਾਲ ਇੱਕ ਦੋ ਘੋੜੇ ਹੋਰ ਵੀ ਰੱਖੇ ਹੋਏ ਸੀਗੇ, ਤੇ ਵਪਾਰ ਦੇ ਵਿੱਚ ਘੋੜੀਆਂ ਆਉਂਦੀਆਂ ਰਹਿੰਦੀਆਂ, ਮੇਟ ਕਰਾਉਂਦੇ ਰਹਿੰਦੇ ਸੀਗੇ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਬਾਕੀ ਉਹ ਪਿੰਡਾਂ ਦੀਆਂ ਘੋੜੀਆਂ ਮੇਟ ਹੁੰਦੀਆਂ ਰਹਿੰਦੀਆਂ ਸੀਗੀਆਂ।
ਜਾਂ ਜਿਵੇਂ ਉਹ ਵਪਾਰ ਕਰਕੇ ਬਾਈ ਕਈ ਵਾਰੀ ਖਾਲੀ ਘੋੜੀਆਂ ਉੱਥੋਂ ਗੱਭਣ ਹੋ ਕੇ ਅੱਗੇ ਵਿਕ ਕੇ ਚਲੀਆਂ ਗਈਆਂ, ਇਸ ਤਰ੍ਹਾਂ ਵੀ ਥੋੜਾ।
ਹਾਂਜੀ ਹਾਂਜੀ ਹਾਂਜੀ। ਬਾਕੀ ਹੁਣ ਮੈਨੂੰ ਵੀ ਫੋਨ ਫਾਨ ਆਈ ਜਾਂਦੇ ਆ ਵੀ ਆਪਣੇ ਕੋਲੇ ਬ੍ਰਹਮਾ ਦੀ ਬੱਚੀ ਹੈ ਜਾਂ ਬੱਚਾ ਹੈ ਕੋਈ, ਹੁਣ ਫੋਨ ਆਉਣ ਲੱਗ ਗਏ, ਕਿਉਂ ਬ੍ਰਹਮਾ ਆਪਣੇ ਕੋਲੇ ਆ ਗਿਆ ਤਾਂ ਕਰਕੇ ਜੀ।
ਹੂੰ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਕਿੰਨੇ ਕ ਬੱਚੇ ਜੱਸੇ ਬਾਈ ਦੇਖ ਲਏ ਤੁਸੀਂ ਆਪਦੇ ਅੱਖੀ ਇਸ ਘੋੜੇ ਦੇ?
ਤੇ ਅੱਖੀ ਮੈਂ ਇੱਧਰ ਕੋਲੇ ਜਾ ਕੇ ਤਾਂ ਦੇਖੇ ਨਹੀਂਗੇ, ਬਾਕੀ ਮੇਰੇ ਕੋਲ ਨਾ ਫੋਨ ਤੇ ਵੀਡੀਓ ਆਉਣ ਲੱਗ ਗਈਆਂ ਜੀ, ਫੋਟੋ ਵੀਡੀਓ ਆ ਗਈਆਂ, ਆਪਾਂ ਲਾਵਾਂਗੇ ਹੁਣ ਨਾਲ ਕਲਿੱਪ।
ਹੂੰ। ਠੀਕ ਹੈ ਬਾਈ। ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚੇ ਕਿਹੋ ਜਿਹੇ ਆਏ ਆ ਬਾਈ ਜੇ ਆਪਾਂ ਲਾਈਨ ਨੂੰ ਦੇਖ ਕੇ?
ਬਹੁਤ ਚੰਗੇ ਬੱਚੇ, ਚੰਮੀਆਂ ਚੁੰਮੀਆਂ ਤੇ ਤਕਰੀਬਨ ਬਸ਼ੇਰੀਆਂ ਦੀ ਗਿਣਤੀ ਜ਼ਿਆਦੇ ਆ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ ਬਾਈ। ਸੋ ਕਿਵੇਂ ਲੱਗਦਾ ਤੁਹਾਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੱਚੇ ਇਹਦੇ ਆ ਜਿਹੜੇ ਕਿਹੋ ਜਿਹੇ ਹਿਸਾਬ ਦੇ ਬਣ ਕੇ ਤਿਆਰ ਹੋਣਗੇ, ਜੇ ਆਪਾਂ ਕੱਦ ਕਾਠ ਬੰਨੀਓ ਦੇਖੀਏ, ਆਪਦੀ ਵੀ ਹਾਈਟ ਬਹੁਤ ਆ ਇਹਦੀ?
ਕੱਦ ਕਾਠ ਤਾਂ ਜਿਵੇਂ ਆਪਦੀ ਹਾਈਟ ਹੈ ਜੀ, ਇਹਦੀ ਮਾਂ ਦੀ ਹਾਈਟ ਬਹੁਤ ਸੀਗੀ, ਵੀ ਚੰਗਾ ਕੱਦ ਕਰਨਗੇ, ਚੰਗੇ ਸ਼ੌਕੀਨ ਬੱਚੇ ਬਣਨਗੇ ਜੀ।
ਹੂੰ। ਠੀਕ ਹੈ ਬਾਈ।
ਬਾਕੀ ਨਾ ਮਾਤਰ ਸਪੋਰਟ ਹੈ ਵੀ ਕੋਈ ਐਂ ਗਿਣਤੀ ਦੇ ਆ, ਵੀ ਐ ਨਹੀਂ ਕੋਈ ਫੁਲਕਾਰੀ ਹੋਵੇ ਘੋੜੇ ਦੇ ਉੱਤੇ, ਸਫੇਦੀ ਬਹੁਤ ਹੈ ਜੀ।
ਹੂੰ। ਹਾਂਜੀ ਬਾਈ। ਮੇਰਾ ਖਿਆਲ ਆ ਜੱਸੇ ਬਾਈ ਜਿਵੇਂ ਚਲੋ ਘੋੜੇ ਦੇ ਵਿੱਚ ਅਗਰੈਸ਼ਨ ਬਹੁਤ ਜ਼ਿਆਦੇ ਆ, ਲਾਈਨ ਬੜੀ ਸਟਰੋਂਗ ਆ ਗਈ ਦੋਨਾਂ ਪਾਸਿਆਂ ਤੋਂ, ਮਾਂ-ਬਾਪ ਵਾਲੀ ਸਾਈਡ ਤੋਂ, ਤੇ ਬਾਕੀ ਕੱਦ ਕਾਠ ਦੇ ਨਾਲ ਨਾਲ ਬਰੀਕੀਆਂ, ਲੈਂਥ ਘੋੜੇ ਦੀ ਚੰਗੀ ਆ ਬਾਈ।
ਹਾਂਜੀ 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 ਹਾਂਜੀ
ਤੇ ਬਾਕੀ ਉਮਰ ਦੇ ਹਿਸਾਬ ਨਾਲ ਹਾਲੇ ਬਾਡੀ ਸਟਰਕਚਰ ਹੋਰ ਵੀ ਬਣਾਉਣਾ, ਕੱਦ ਵੀ ਮੇਰਾ ਖਿਆਲ ਆ ਹਜੇ ਹੋਰ ਕਰ ਜਾਣਾ ਬਾਈ ਇਹਨੇ।
ਹਾਂਜੀ। ਸਾਲ ਨੂੰ ਘੋੜਾ ਅਸਲ ਸਹੀ ਪਰਫੈਕਟ ਘੋੜਾ ਘੋੜੇ ਦੇ ਰੂਪ ਚ ਆਊਗਾ ਜੀ, ਹਜੇ ਤਾਂ ਬੱਚਾ ਪਾਣੀ ਹੈ ਜੀ।
ਹੂੰ। ਹਾਂ।
ਹਾਂਜੀ
ਬਾਕੀ ਜਿੰਨਾ ਟਾਈਮ ਆਪਾਂ ਵੀਡੀਓ ਕੀਤੀ ਆ ਬਾਈ, ਕਰੰਟ ਬਹੁਤ ਸ਼ੋਅ ਕਰਿਆ ਹਨਾ, ਐ ਨਹੀਂ ਵੀ ਨਹੀਂ, ਆਮ ਆਪਾਂ ਦੇਖਦੇ ਆਂ ਵੀ 10 15 20 ਮਿੰਟਾਂ ਬਾਅਦ ਘੋੜੇ ਫਿੱਕੇ ਪੈ ਜਾਂਦੇ ਆ ਬਾਈ, ਇਹਨੂੰ ਜਿੰਨਾ ਟਾਈਮ।
ਹਾਂਜੀ ਹਾਂਜੀ। ਨਹੀਂ ਜੀ, ਐਕਟਿਵ ਹੀ ਰਹਿੰਦਾ ਜੀ ਜ਼ਿਆਦਾਤਰ। ਹਾਂ, ਪੂਰਾ ਐਕਟਿਵ।
ਹੂੰ।
ਬਾਕੀ ਇਹ ਫਿਰਦਾ ਬਹੁਤ
ਹਾਂਜੀ ਹਾਂਜੀ ਬਾਈ, ਥੋੜ੍ਹਾ ਜਿਹਾ ਬਲੱਡ ਲਾਈਨ ਵਾਲੇ ਪਾਸਿਓਂ ਵੀ ਇਹਨੂੰ ਇਹ ਚੀਜ਼ਾਂ ਮਿਲੀਆਂ ਵੀ ਨੇ, ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਬਾਈ ਅੱਗੇ ਕੀ ਸਕੀਮ ਬਣਾਈ ਆ ਵੀ ਜਿਹੜੀ ਇਹਦੀ ਸਟੱਡ ਸਰਵਿਸ ਆਪਾਂ ਕਿਹੜੇ ਹਿਸਾਬ ਨਾਲ ਦੇਣੀ ਆ, ਫੀਸ ਕਿੰਨੀ ਰੱਖਾਂਗੇ?
ਹਾਂਜੀ। ਸਟੱਡ ਸਰਵਿਸ ਦਿੰਦੇ ਰਵਾਂਗੇ ਜੀ। ਇਹਦੀ 31,000 ਰੁਪਈਆ ਆਪਾਂ ਫੀਸ ਰੱਖੀ ਹੈ ਜੀ।
ਅੱਛਾ ਜੀ,
ਤੇ ਇੱਕ ਫੀਸ ਦੇ ਵਿੱਚ ਆਪਾਂ ਵੀ ਦੋ ਚਾਂਸ ਦੇ ਦਿਆਂਗੇ, ਇੱਕ ਵਾਰੀ ਪਹਿਲਾਂ ਤੇ ਇੱਕ ਵਾਰੀ ਬਾਅਦ, ਜੇ ਘੋੜੀ ਨਹੀਂ ਵੀ ਰਹਿੰਦੀ ਤਾਂ।
ਠੀਕ ਹੈ ਬਾਈ।
ਹਾਂਜੀ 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 ਹਾਂਜੀ।
ਮੰਨ ਲਓ ਦੋ ਵਾਰੀ ਉਸੇ ਫੀਸ ਦੇ ਵਿੱਚ ਆਪਾਂ ਛੱਡ ਦਿਆਂਗੇ ਘੋੜਾ। ਠੀਕ ਹੈ ਬਾਈ। ਤੇ ਮੰਨ ਲਓ ਬਾਕੀ ਇੱਥੇ ਆਪਣੇ ਫਾਰਮ ਦੇ ਉੱਤੇ ਕਈ ਵਾਰ ਕੋਈ ਦੂਰੋਂ ਨੇੜਿਓਂ ਘੋੜੀ ਚੱਲ ਕੇ ਆਉਂਦੀ ਆ।
ਆਪਣੇ ਕੋਲ ਜਗ੍ਹਾ ਹੈਗੀ ਹੈ ਜੀ, ਸਟੇਬਲ ਬਣੇ ਹੋਏ ਆ, ਡਾਕਟਰਾਂ ਦੀ ਸਹੂਲਤ ਹੈ ਤੇ ਵੈਸੇ ਜਗ੍ਹਾ ਬਣੀ ਵੀ ਵਧੀਆ।
ਠੀਕ ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਤਾਂ ਤਕਰੀਬਨ ਹੀ ਡਾਕਟਰਾਂ ਦਾ ਹੀ ਅਸਲ, ਕਿਉਂ ਘੋੜੀਆਂ ਬਹੁਤ ਜ਼ਿਆਦਾ ਆ ਮੁਕਤਸਰ ਜ਼ਿਲ੍ਹੇ ਦੇ ਵਿੱਚ, ਡਾਕਟਰਾਂ ਦੀ ਬਹੁਤ ਸਹੂਲਤ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ
ਜੈਸੇ ਬਾਈ ਜਿਵੇਂ ਤੁਹਾਡੇ ਆਮ ਦੇਖਿਆ ਵੀ ਇੱਥੇ ਤੁਹਾਡੇ ਕੋਲੇ ਪਹਿਲਾਂ ਜਿਹੜਾ ਘੋੜਾ ਮਹਾਸਾਗਰ ਬਾਈ, ਸਮੁੰਦਰ ਦਾ ਬੱਚਾ, ਉਹ ਤੋਂ ਜਿਹੜੀਆਂ ਅੱਗੇ ਤੁਹਾਡੇ ਕੋਲੇ ਬੱਚੀਆਂ ਆਈਆਂ ਜਾਂ ਫਾਰਮ ਦੇ ਉੱਤੇ ਤੁਸੀਂ ਰੱਖੀਆਂ ਜਾਂ ਏਰੀਏ ਦੇ ਵਿੱਚ ਆ ਬਾਈ, ਹਨਾ, ਘੋੜੀਆਂ ਨੇ ਉਹਦੀਆਂ, ਜਾਂ ਆਪਾਂ ਦੇਖਦੇ ਹਾਂ ਪਹਿਲਾਂ ਤੋਂ ਹੀ ਵੀ ਸਮੁੰਦਰ ਬਲੱਡ ਲਾਈਨ ਜ਼ਿਆਦਾ ਆਪਣੇ ਏਰੀਏ ਦੇ ਵਿੱਚ, ਮੁਕਤਸਰ ਦੇ ਵਿੱਚ।
ਹਾਂਜੀ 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 ਹਾਂਜੀ। ਤਾਂ ਹੀ ਫਿਰ ਇਹ ਡਿਫਰੈਂਟ ਬਲੱਡ ਲਾਈਨ ਦਾ ਘੋੜਾ ਲਿਆ ਜੀ। ਆਪਣੇ ਕੋਲੇ ਆਪਦੇ ਕੋਲੇ ਸਮੁੰਦਰ ਦੀਆਂ ਬੱਚੀਆਂ ਦੋ ਤਾਂ ਜੀ, ਤੇ ਮਿੱਡੇ ਵਾਲੇ ਦੀਆਂ ਦੋ ਬੱਚੀਆਂ ਜੀ, ਤੇ ਉਹ ਫਿਰ ਲਾਈਨ ਇੱਕੋ ਹੀ ਲਾਈਨ ਹੋ ਗਈ ਜੀ।
ਠੀਕ ਹੈ। ਹੂੰ। ਠੀਕ ਹੈ ਬਾਈ। ਹੂੰ।
ਫਿਰ ਉਹਨੂੰ ਬਰੀਡ ਕਰਾਉਣ ਵਾਸਤੇ ਫਿਰ ਨਹੀਂ ਕੋਈ ਚਾਰਾ ਸੀ ਪਾਸੇ ਆਸੇ ਜਾਣ ਦਾ, ਇਸ ਲਈ ਫਿਰ ਘੋੜਾ ਹੀ ਆਪ ਖਰੀਦ ਲਿਆ ਜੀ।
ਅੱਛਾ, ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਜਿੱਥੋਂ ਤੱਕ ਮੇਰਾ ਖਿਆਲ ਆ ਬਾਈ, ਜੇ ਆਪਾਂ ਮੰਨ ਲਓ ਦੇਖੋ ਸਾਲੀ ਵਾਲਾ ਬਲੱਡ ਲਾਈਨ ਦੇ ਵਿੱਚ ਅਰਜਨ ਰੌਲੀ ਵਾਲੇ ਤੋਂ ਬਾਅਦ ਦੇਖਦੇ ਹਾਂ ਬਾਈ, ਜਿਹੜੇ ਘੋੜੇ ਦਾ ਸਭ ਤੋਂ ਵੱਧ ਨਾਮ ਚੱਲਿਆ ਇਸ ਲਾਈਨ ਦੇ ਵਿੱਚ ਬਾਈ ਬੇਤਾਬ ਘੋੜਾ, ਉਸ ਘੋੜੇ ਦੀ ਜਿਵੇਂ ਜਿਵੇਂ ਚਲੋ ਘੋੜਾ ਵਿਕ ਕੇ ਚਲਾ ਗਿਆ ਬਾਈ ਬਾਹਰ, ਬਾਅਦ ਦੇ ਵਿੱਚ ਉਹਦੇ ਜਿਵੇਂ ਜਿਵੇਂ ਰਿਜ਼ਲਟ ਆਈ ਗਏ ਬਾਈ, ਘੋੜੀਆਂ ਬਣੀ ਗਈਆਂ ਉਹਦੀਆਂ, ਬਸ਼ੇਰੇ ਚੰਗੇ ਤਿਆਰ ਹੋਏ, ਤਾਂ ਆਪਣੇ ਪੰਜਾਬ ਵਾਲੇ ਘੋੜਿਆਂ ਵਾਲੇ ਭਰਾਵਾਂ ਨੇ ਸਾਰਾ ਉਸ ਚੀਜ਼ ਦਾ ਬਹੁਤ ਉਹ ਮੰਨਿਆ ਵੀ ਯਾਰ ਘੋੜਾ ਇੱਥੋਂ ਵਿਕ ਕੇ ਨਹੀਂ ਜਾਣਾ ਚਾਹੀਦਾ ਸੀ, ਹਨਾ।
ਹਾਂਜੀ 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 ਹਾਂਜੀ
ਤੇ ਉਹਦੀ ਘਾਟ ਵੀ ਮਹਿਸੂਸ ਕਰਦੇ ਰਹੇ। ਫਿਰ ਉਸ ਤੋਂ ਬਾਅਦ ਘੋੜੇ ਦੇਖਣ ਲੱਗੇ ਵੀ ਉਸ ਲਾਈਨ ਦੇ ਵਿੱਚ ਅੱਗੇ ਕਿਹੜੇ ਘੋੜੇ ਜ਼ਿਆਦਾ ਕਾਮਯਾਬ ਹੋਣਗੇ, ਜਿਵੇਂ ਤੁਸੀਂ ਵੀ ਇਸ ਪਾਸੇ ਨੂੰ ਤੁਰੇ ਬਾਈ, ਤਾਂ ਉਹ ਚੀਜ਼ ਦਾ ਮੇਨ ਰੋਲ ਮੰਨਦੇ ਆ, ਹਨਾ, ਵੀ ਲਾਈਨ।
ਹਾਂਜੀ ਹਾਂਜੀ ਹਾਂਜੀ। ਫਿਰ ਉਹ ਲੈਣ ਦਾ ਤਾਂ ਰੱਖਣਾ ਹੀ ਪੈਂਦਾ ਜੀ ਫਿਰ, ਜਿਵੇਂ ਬੇਤਾਬ ਤੋਂ ਬਾਅਦ ਫਿਰ ਆਪਣੇ ਵਾਲਾ ਘੋੜਾ ਜੀ ਮਤਲਬ ਲਿਆ ਆਪਾਂ, ਫਿਰ ਇਹੀ ਆਉਂਦਾ ਜੀ ਅਸਲ।
ਹੂੰ। ਹਾਂ, ਮੇਰਾ ਖਿਆਲ ਆ ਵੀ ਬੇਤਾਬ ਤੋਂ ਬਾਅਦ ਉਹਦੀ ਥਾਂ ਲੈਣ ਵਾਲਾ ਘੋੜਾ ਬਾਅਦ ਦੇ ਵਿੱਚ ਇਹੀ ਆ, ਕਿਉਂਕਿ ਇੱਕ ਤਾਂ ਕੱਦ ਕਾਠ ਚੰਗਾ ਬਾਈ, ਲਾਈਨ ਚੰਗੀ ਆ ਗਈ, ਪਿਓ ਵਾਲਾ ਖਾਨਦਾਨ ਸਾਰਾ ਪਾਸਾ ਬਾਈ, ਸੋ ਭਰਾਵਾਂ ਨੂੰ ਆਸੇ-ਪਾਸੇ ਸੌਖਾ ਹੋ ਜੂ ਏਰੀਏ ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਈ ਜਿਹੜਾ ਦੂਜਾ ਘੋੜਾ ਆਪਣਾ, ਜਿਹਦੀ ਆਪਾਂ ਪਹਿਲਾਂ ਵੀ ਵੀਡੀਓ ਕੀਤੀ ਹੈ ਇੱਕ ਵਾਰ, ਮਹਾਸਾਗਰ ਬਾਰੇ ਦੱਸੋ ਬਾਈ, ਉਹਦੀ ਗੱਲਬਾਤ ਜੋ ਵੀ ਆ।
ਮਹਾਸਾਗਰ ਜੀ। ਮਹਾਸਾਗਰ ਵੀ ਆਪਣੇ ਕੋਲ ਹੈਗਾ ਜੀ ਘੋੜਾ।
ਹਾਂਜੀ ਬਾਈ।
ਉਹਦੀ ਮਾਂ ਰਾਜੂ ਡੋਡਾਂ ਵਾਲੇ ਦੀ, ਮਾਂ ਬ੍ਰਹਮਾ ਦੀ ਵੀ ਰਾਜੂ ਦੀ ਹੈ ਜੀ, ਤੇ ਮਹਾਸਾਗਰ ਦੀ ਵੀ ਰਾਜੂ ਦੀ ਹੈ।
ਹੂੰ। ਹਾਂਜੀ। ਠੀਕ ਹੈ ਬਾਈ।
ਦੋਨਾਂ ਦੀ ਮਾਂ ਵਾਲੇ ਪਾਸਿਓਂ ਇੱਕੋ ਘੋੜੇ ਦੇ ਹੈ ਤੇ ਬਾਪ ਅਲੱਗ-ਅਲੱਗ, ਇੱਕ ਸਮੁੰਦਰ ਦਾ ਤੇ ਇੱਕ ਬੇਤਾਬ ਦਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ।
ਬਾਕੀ ਉਹਦੀ ਵੀ ਸਟੱਡ ਸਰਵ ਓਪਨ ਹੈ, ਉਹਦੀ ਫੀਸ 21,000 ਰੁਪਈਆ ਆਪਣੇ ਕੋਲੇ ਜੀ ਇੱਥੇ।
ਹੂੰ। ਹਾਂਜੀ ਬਾਈ।
ਹਾਂਜੀ
ਠੀਕ ਹੈ। ਉਹਦੇ ਤਾਂ ਬਾਈ ਕਾਫੀ ਰਿਜ਼ਲਟ ਆ ਗਏ ਹੋਣੇ ਆ ਕਿ ਜਾਂ ਉਹ ਵੀ ਕੁਛ ਟਾਈਮ ਪਹਿਲਾਂ ਹੀ ਛੱਡਿਆ ਸੀ ਤੁਸੀਂ?
ਹਾਂਜੀ। ਬੱਚੇ ਕੁਛ ਟਾਈਮ ਪਹਿਲਾਂ ਹੀ ਬਸ ਇੱਕ ਦੋ ਘੋੜੀਆਂ ਛੱਡਿਆ ਸੀਗਾ ਜੀ, ਉਦੋਂ ਬੱਚੇ ਆਏ ਹੋਏ ਆ ਜੀ ਹੁਣ ਤਕਰੀਬਨ ਕੋਈ ਨੇੜੇ ਲੱਗਣ ਵਾਲੀਆਂ ਸੂਣ ਵਾਲੀਆਂ ਘੋੜੀਆਂ ਜੀ।
ਹਾਂ। ਠੀਕ ਹੈ ਬਾਈ। ਹਾਂ।
ਹਾਂਜੀ।
ਤੇ ਇਹਨਾਂ ਦਾ ਆਪਸ ਵਿੱਚ ਬਾਈ ਉਮਰ ਦਾ ਕਿੰਨਾ ਕੁ ਲੱਗਦਾ ਤੁਹਾਨੂੰ ਫਰਕ ਹੋਣਾ?
ਉਮਰ ਬਸ ਉਹ 4 ਦੰਦ ਹੈ ਜੀ, ਇਹ ਹਜੇ ਤਾਂ 2 ਦੰਦ ਹੈ।
ਠੀਕ ਹੈ।
ਹਾਂਜੀ
ਠੀਕ ਹੈ ਵੀਰੇ। ਉਹਦੀ ਵੀ ਹਾਈਟ ਹੁਈਟ ਵੈਸੇ ਚੰਗੀ ਆ ਬਾਈ, ਹਨਾ।
ਹਾਂਜੀ।
ਠੀਕ ਹੈ ਜੀ। ਤੇ ਉਹਦੇ ਬਾਈ ਮੰਨ ਲਓ ਜਿਹੜੇ ਦੋ ਤਿੰਨ ਬੱਚੇ ਆਏ ਆ ਬਾਈ, ਇੱਕ ਆਪਣੇ ਗੁਰਜੋਤ ਦੇ ਘਰੇ ਵੀ ਮੇਰਾ ਖਿਆਲ ਇੱਕ ਬਸ਼ੇਰੀ ਆਈ ਆ ਸ਼ਾਇਦ।
ਹਾਂਜੀ, ਉਹ ਇੱਕ ਬਸ਼ੇਰੀ ਘੋੜੀ ਸੂਣ ਵਾਲੀ ਹੈ ਤੇ ਬੱਚੇ ਹੋਰ ਆਏ ਹੋਏ ਆ, ਉਹ ਉਹਨਾਂ ਦੀ ਆਪਾਂ ਲਾ ਦਿਆਂਗੇ ਨਾਲ ਫੋਟੋ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਬਾਕੀ ਬਾਈ ਜਿਵੇਂ ਹੁਣ ਮੰਨ ਲਓ ਜਿਵੇਂ ਮਾਘੀ ਦਾ ਮੇਲਾ ਲੱਗਣਾ ਮੁਕਤਸਰ, ਉੱਥੇ ਫਿਰ ਲੈ ਕੇ ਜਾਓਗੇ ਘੋੜੇ ਉਹਨਾਂ ਨੂੰ?
ਹਾਂਜੀ ਹਾਂਜੀ, ਲੈ ਕੇ ਜਾਵਾਂਗੇ ਜੀ ਜ਼ਰੂਰ, ਦੋਨੇ ਘੋੜੇ ਲੈ ਕੇ ਆਵਾਂਗੇ।
ਠੀਕ ਹੈ ਬਾਈ, ਠੀਕ। ਅੱਛਾ ਜੀ।
ਹਾਂਜੀ।
ਸੋ ਇਹਦੀ ਵੀ ਸਰਵਿਸ ਦੀ ਫੀਸ ਆ ਜਿਹੜੀ ਇਹਦੀ, ਮੇਰਾ ਖਿਆਲ ਆ ਤੁਸੀਂ ਮਹਾਂਸਾਗਰ ਦੀ 21,000 ਰੱਖੀ ਆ।
ਹਾਂਜੀ, ਮਹਾਂਸਾਗਰ ਦੀ 21,000, ਇਹਦੀ 31,000। ਹਾਂਜੀ ਹਾਂਜੀ ਹਾਂਜੀ, ਸੇਮ ਹੀ।
ਜੰਪਾਂ ਦਾ ਉਹੀ ਸੇਮ ਹੀ ਆ ਸ਼ਡਿਊਲ ਬਾਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਇੱਧਰਲੇ ਪਾਸੇ ਬਾਈ ਸਰਪੰਚ ਸਾਹਿਬ ਬੈਠੇ ਆ, ਆਪਾਂ ਮਾੜਾ ਜਿਹਾ ਇਹਨਾਂ ਨੂੰ ਵੀ ਪੁੱਛ ਲਈਏ ਨਾ।
ਹਾਂਜੀ ਹਾਂਜੀ, ਬਾਈ ਰਾਜਵੀਰ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ। ਤੇ ਸਰਪੰਚ ਸਾਹਿਬ ਦੇਖੋ, ਜਿਵੇਂ ਆਪਣੇ ਸਾਰੇ ਪਿੰਡ ਦੇ ਜਿੰਨੇ ਵੀ ਘੋੜੀਆਂ ਵਾਲੇ ਭਰਾ ਅੱਜ ਇਕੱਠੇ ਹੋਏ ਆ ਜੀ, ਮਹਾਰਾਜ ਨੇ ਕਿਰਪਾ ਕੀਤੀ ਆ, ਬਾਈ ਦੇ ਕੋਲੇ ਚੰਗਾ ਘੋੜਾ ਇੱਕ ਹੋਰ ਆਇਆ ਹਨਾ ਜੀ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ
ਤੇ ਤੁਸੀਂ ਕੀ ਸਮਝਦੇ ਹੋ ਇਸ ਘੋੜੇ ਨੂੰ ਲੈ ਕੇ ਜੇ ਆਪਾਂ ਗੱਲਬਾਤ ਕਰੀਏ ਜੀ, ਤੁਸੀਂ ਜੇ ਆਪਾਂ ਇਹਦੇ ਲੈਵਲ ਦੀ ਗੱਲਬਾਤ ਕਰੀਏ, ਤੁਸੀਂ ਦੇਖੋ ਅਕਸਰ ਸ਼ੋਆਂ ਦੇ ਵਿੱਚ ਵੀ ਜਾਂਦੇ ਰਹਿੰਦੇ ਹੋ ਤੇ ਵੈਸੇ ਵੀ ਤੁਹਾਡਾ ਵੀ ਸਹਿਚਾਰ ਬਹੁਤ ਜ਼ਿਆਦਾ ਆ ਜੀ।
ਹਾਂਜੀ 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 ਬਾਈ ਜੀ, ਬਿਲਕੁਲ। ਹਾਂਜੀ ਹਾਂਜੀ। ਇਹ ਜੱਸੇ ਦੇ ਮਨ 'ਚ ਸੀ ਬਾਈ ਜੀ, ਬਹੁਤ 2-3 ਸਾਲਾਂ ਦੀ ਗੱਲ ਹੈ ਵੀ ਚੰਗਾ ਕੋਈ ਵਧੀਆ ਨਾਮਵਰ ਘੋੜਾ ਰੱਖਣਾ।
ਹਾਂਜੀ ਹਾਂਜੀ
ਇਹ ਪਹਿਲਾਂ ਵੇਂਹਦਾ ਵੀ ਰਿਹਾ, ਫਿਰ ਇਹਨੇ ਸਾਡੇ ਰਾਏ ਕੀਤੀ, ਕਹਿੰਦਾ ਵੀ ਮੈਨੂੰ ਇਹ ਘੋੜਾ ਮਿਲਦਾ ਵੀ ਕਿਵੇਂ ਕਰਾਂ।
ਹਾਂਜੀ
ਮੈਂ ਕਿਹਾ ਵੀ ਤੂੰ ਲੈ ਲਾ, ਨਾਲੇ ਤਾਂ ਤੇਰੇ ਜਿਹੜਾ ਪਰਿਵਾਰ 'ਚ ਘਰੇ ਘੋੜੀਆਂ ਹੈਗੀਆਂ ਉਹ ਇਹ ਤੋਂ ਵੱਖਰੀ ਲੈਂਦੀਆਂ, ਕੁਛ ਮਿੱਡੇ ਵਾਲੇ ਦੀਆਂ ਇਹਦੇ ਕੋਲ ਹੈਗੀਆਂ, ਕੁਛ ਸਮੁੰਦਰ ਦੇ ਬੱਚੇ ਆ ਗਏ, ਇਹ ਵੱਖਰੀ ਲਾਈਨ ਦਾ ਤੇਰੇ ਘਰੇ ਵਧੀਆ ਯੂਜ ਹੋਊਗਾ, ਨਾਲੇ ਤਾਂ ਤੂੰ ਘਰੇ ਇਹਨੂੰ ਅਤੇ ਨਾਲੇ ਸਾਡੇ ਏਰੀਏ 'ਚ ਵੀ ਜੋ ਆ ਸਮੁੰਦਰ ਲੈਣੀ ਜ਼ਿਆਦਾ ਅਤੇ ਵੱਖਰੀ ਲਾਈਨ ਦੀ ਲੋੜ ਸੀਗੀ ਅਤੇ ਇਹਨੇ ਬਹੁਤ ਵਧੀਆ ਕੀਤਾ।
ਹਾਂਜੀ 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 ਹਾਂਜੀ
ਸਾਨੂੰ ਸਾਰੇ ਭਰਾਵਾਂ ਨੂੰ ਸੁੱਖ ਹੈ ਇਹਦਾ, ਸਾਰੇ ਨਗਰ ਵਾਲੇ ਇਹ ਤੋਂ ਆਪਦਾ ਘੋੜੀਆਂ ਭਰਾਉਣਗੇ ਜੀ।
ਹਾਂਜੀ,
ਠੀਕ ਹੈ ਜੀ, ਅਤੇ ਬਾਕੀ ਏਰੀਏ ਨੂੰ ਵੀ ਸੁੱਖ ਇਹਦਾ ਜੀ।
ਬਿਲਕੁਲ ਜੀ।
ਅਤੇ ਵਧੀਆ ਫੈਸਲਾ ਕੀਤਾ ਇਹਨੇ, ਘੋੜਾ ਬਹੁਤ ਜ਼ਿਆਦਾ ਚੰਗਾ।
ਹਾਂਜੀ
ਪਿੱਛੇ ਬੱਚੇ ਕਾਲੇ ਵਾਲੀ ਕਾਫੀ ਚੰਗੇ ਬੱਚੇ ਆਏ ਆ ਉੱਥੇ।
ਹਾਂਜੀ
ਆਪਣੇ ਕਈ ਮਿੱਤਰਾਂ ਦੱਸਦੇ ਰਹਿੰਦੇ, ਮੈਂ ਇਹਨੂੰ ਜੱਸੇ ਨੂੰ ਦੋ ਤਿੰਨ ਵੀਡੀਓ ਫੋਟੋਆਂ ਭੇਜੀਆਂ ਸੀ, ਉਹਨਾਂ ਨੇ ਭੇਜੀਆਂ ਮੈਨੂੰ, ਇਹ ਤੁਹਾਡੇ ਪਿੰਡ ਜਿਹੜਾ ਘੋੜਾ ਗਿਆ ਉਹਦੇ ਬੱਚੇ ਚੰਗੇ ਆਏ ਆ।
ਹਾਂਜੀ ਹਾਂਜੀ।
ਬਾਕੀ ਘੋੜਾ ਦੱਸਦਾ ਹੀ ਸਾਹਮਣੇ ਖੜਾ ਵੀ, ਜੇ ਕਿਸੇ ਦੇ ਕਹਿਣ ਨਾਲ ਨਹੀਂ ਵੀ ਕੋਈ ਕਹਦੇ ਚੰਗੇ ਆਏ ਜਾਂ ਕੋਈ ਮਾੜੇ ਵੀ ਕਹਿ ਦੂਗਾ, ਉਹਦੇ ਕਹਿਣ 'ਤੇ ਮਾੜੇ ਹੀ ਨਹੀਂ ਹੋਣੇ।
ਹਾਂ ਦੱਸਦਾ ਜੀ। ਹਾਂਜੀ ਹਾਂਜੀ,
ਰਿਜ਼ਲਟ ਘੋੜੇ ਨੇ ਦੇਣਾ ਹੈਗਾ, ਹਾਈਟ ਦਾ ਵਾਲਾ ਘੋੜਾ ਹੈਗਾ, ਸਫੈਦੀ ਬਹੁਤ ਆ, ਅੰਗਾਂ ਦਾ ਬਹੁਤ ਸਾਫ਼ ਹੈਗਾ, ਕੋਈ ਐ ਨਹੀਂ ਐ ਲੱਗੀ ਨਹੀਂ, ਕੋਈ ਗਾਮਚੀ ਲੰਮੀ ਨਹੀਂ, ਮਜ਼ਬੂਤ ਜੋ ਇੱਕ ਆਸਟ੍ਰੇਲੀਅਨ ਘੋੜਾ ਚਾਹੀਦਾ ਉਹ ਆ ਪ੍ਰੋਪਰ ਘੋੜਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਬਾਕੀ ਸਫਾਈ 'ਚ ਵੀ ਆਈ।
ਅਤੇ ਅਸੀਂ ਵਧਾਈ ਦਿੰਦੇ ਹਾਂ ਬਾਈ ਜੱਸੇ ਨੂੰ, ਵਧੀਆ ਕੀਤਾ ਇਹਨੇ ਅਤੇ ਵਧਾਈ ਦਾ ਪਾਤਰ ਹੈ।
ਹਾਂਜੀ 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 ਬਾਈ। ਬਾਕੀ ਸੋ ਹੁਣ ਜਿਵੇਂ ਦੋਨੇ ਘੋੜੇ ਅਲੱਗ-ਅਲੱਗ ਲਾਈਨ ਦੇ ਹੋ ਗਏ ਜੀ, ਸੋ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ, ਉਸ ਹਿਸਾਬ ਨਾਲ ਜਿਵੇਂ ਮਰਜ਼ੀ ਘੋੜੀਆਂ ਮੇਟ ਕਰਵਾ ਸਕਦਾ ਕੋਈ ਵੀ ਭਰਾ।
ਹਾਂਜੀ, ਅਲੱਗ ਅਲੱਗ ਲਾਈਨ ਦੇ ਹੋ ਗਏ ਆ, ਦਿੱਕਤ ਨਹੀਂ ਆਉਂਦੀ। ਹਾਂਜੀ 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 ਹਾਂਜੀ।
ਹਾਂਜੀ
ਬਾਕੀ ਵੱਡੇ ਘੋੜੇ ਦੀ ਫੀਸਾਂ ਬਹੁਤ ਹੋ ਗਈਆਂ ਉੱਥੇ, ਘੋੜੀ ਥੋੜ੍ਹੀ ਜਿਹੀ ਜ਼ਿਆਦਾ ਜਾਣ ਕਰਕੇ ਘੋੜੀਆਂ ਰਹਿਣ 'ਚ ਬਹੁਤ ਦਿੱਕਤ ਆਉਂਦੀ ਆ, ਹੈ ਨਾ।
ਹਾਂਜੀ ਹਾਂਜੀ।
ਅਤੇ ਇਹ ਨਵਾਂ ਘੋੜਾ ਹੈਗਾ ਅਤੇ ਨਵੇਂ ਘੋੜੇ ਕਰਕੇ ਮੰਨ ਲਓ ਇਹਦੀ ਉਹ ਪ੍ਰੋਬਲਮ ਨਹੀਂ ਆਉਣੀ ਛੇਤੀ ਕਿਤੇ, ਲੋੜ ਵੀ ਸੀਗੀ।
ਹਾਂ, ਸਮੇਂ ਦੇ ਅਨੁਸਾਰ ਲੋੜ ਵੀ ਸੀ ਇਸ ਚੀਜ਼ ਦੀ।
ਹਾਂਜੀ ਹਾਂ, ਇਹਦੀਆਂ ਘੋੜੀਆਂ ਤਕਰੀਬਨ ਗੱਭਣ ਰਹਿ ਰਹੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਬਾਈ ਜੱਸੇ, ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦਾ ਹੋਵੇ ਆਪਾਂ ਭਰਾਵਾਂ ਦੇ ਨਾਲ ਸਾਂਝੀ ਕਰਨੀ ਆ ਘੋੜੇ ਦੀ ਸਟੱਡ ਸਰਵਿਸ ਨੂੰ ਲੈ ਕੇ, ਜਾਂ ਤੁਸੀਂ ਕੋਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਈ ਭਰਾਵਾਂ ਨੂੰ, ਜਿੰਨੇ ਵੀ ਭਰਾ ਨਵੇਂ ਘੋੜੀਆਂ ਵਾਲੇ ਇਸ ਫੀਲਡ ਦੇ ਵਿੱਚ ਆਉਂਦੇ ਆ ਬਾਈ?
ਵਧੀਆ, ਬਸ ਵੇਖ ਕੇ ਆਪਦਾ ਜਾਨਵਰ ਲੈਣ ਤੇ ਚੰਗੀ ਸੇਵਾ ਕਰਨ ਕੋਈ ਵੀ ਨਵਾਂ ਬੰਦਾ ਘੋੜੀ ਰੱਖਦਾ, ਚੰਗੀ ਦੇਖ ਰੇਖ ਰੱਖਣ, ਬਸ ਇਹੀ ਮੈਂ ਤਾਂ ਕਹਿਣਾ ਚਾਹੁੰਦਾ।
ਹੂੰ। ਹਾਂਜੀ ਬਾਈ। ਹਾਂਜੀ, ਠੀਕ ਹੈ। ਬਾਕੀ ਬਾਈ ਜੇ ਆਪਾਂ ਏਰੀਏ ਦੀ ਗੱਲ ਕਰੀਏ, ਦੇਖੋ ਇੱਥੋਂ ਆਪਾਂ ਨੂੰ ਗਿੱਦੜਬਾਹਾ ਵੀ ਬਾਈ ਬਿਲਕੁਲ ਨੇੜੇ ਹੀ, ਸ਼ਹਿਰ ਤੁਹਾਨੂੰ ਇਹੀ ਪੈਂਦਾ ਨੇੜੇ, ਤਕਰੀਬਨ ਮੇਰਾ ਖਿਆਲ 8-9 ਕਿਲੋਮੀਟਰ ਹੋਣਾ ਬਾਈ।
ਹਾਂਜੀ ਹਾਂਜੀ। ਹਾਂਜੀ, ਗਿੱਦੜਬਾਹਾ ਸ਼ਹਿਰ ਪੈਂਦਾ ਜੀ। ਇੱਥੋਂ ਬਸ 8 ਕਿਲੋਮੀਟਰ ਗਿੱਦੜਬਾਹਾ ਹੈ, 8 ਕਿਲੋਮੀਟਰ ਬਾਦਲ ਹੈ।
ਹਾਂਜੀ ਬਾਈ। ਹਾਂਜੀ ਬਾਈ।
ਹਾਂਜੀ, ਇੱਧਰ ਡੱਬਵਾਲੀ ਹੈ 20 ਕਿਲੋਮੀਟਰ।
ਹਾਂ, ਤਕਰੀਬਨ ਬਾਈ ਤੁਸੀਂ ਏਰੀਆ ਹੀ ਤੁਹਾਡਾ
ਹਾਂਜੀ ਹਾਂਜੀ।
ਮੇਨ ਰੋਡ 'ਤੇ ਬੈਠੇ ਪਿੰਡ, ਮੇਨ ਰੋਡ 'ਤੇ, ਰਸਤੇ ਤਾਂ ਬਹੁਤ ਵਧੀਆ।
ਉਹ ਮੇਨ ਰੋਡ 'ਤੇ ਆ ਜਾਂਦਾ ਜੀ।
ਹਾਂਜੀ
ਸੋ ਆਉਣ ਜਾਣ ਦਾ ਵੀ ਸੌਖਾ ਹੀ ਹੈ, ਜਿੱਧਰੋਂ ਮਰਜ਼ੀ ਭਰਾ ਆ ਕੇ ਸਟੱਡ ਸਰਵਿਸ ਲੈ ਸਕਦੇ ਆ ਘੋੜੇ ਦੀ, ਹੈ ਨਾ ਜੀ।
ਹਾਂਜੀ। ਹਾਂਜੀ
ਠੀਕ ਹੈ ਜੀ ਬਾਈ, ਬਹੁਤ ਚੰਗਾ ਲੱਗਿਆ ਜੀ ਸਾਰੇ ਭਰਾਵਾਂ ਨੂੰ ਮਿਲ ਕੇ। ਸੋ ਕਿਉਂਕਿ ਕੀ ਹੁੰਦਾ ਜੱਸੇ ਬਾਈ, ਇੱਕ ਜਰੀਆ ਬਣਨਾ ਹੁੰਦਾ, ਬਹਾਨਾ ਬਣਨਾ ਹੁੰਦਾ। ਅੱਜ ਤੁਹਾਡੇ ਜਰੀਏ ਤੁਹਾਡੇ ਪਿੰਡ ਦੇ ਸਾਰੇ ਘੋੜਿਆਂ ਵਾਲੇ ਭਰਾਵਾਂ ਨੂੰ ਮਿਲ ਸਕੇ ਬਾਈ, ਇਹ ਬਹੁਤ ਵੱਡੀ ਗੱਲਬਾਤ ਹੋ ਜਾਂਦੀ ਹੈ, ਸਬੱਬ ਬਣਦਾ ਬਾਈ ਮਹਾਰਾਜ ਬੰਨਿਓ।
ਹਾਂਜੀ ਹਾਂਜੀ ਹਾਂਜੀ। ਇਹ ਸਵਾਬੀ ਬਣਦਾ ਜੀ ਬਸ। ਹਾਂਜੀ ਹਾਂਜੀ।
ਸੋ ਦੋਸਤੋ, ਬਾਈ ਜੱਸੇ ਨੇ ਜਿਵੇਂ ਦੋਨੇ ਘੋੜਿਆਂ ਦੀ ਸਟੱਡ ਸਰਵਿਸ ਬਾਰੇ ਦੱਸਤਾ, ਮਹਾਸਾਗਰ ਦੀ ਤੇ ਦੂਸਰਾ ਜਿਹੜਾ ਹੁਣ ਬ੍ਰਹਮਾ ਬਾਈ ਨੇ ਨਵਾਂ ਘੋੜਾ ਲਿਆਂਦਾ, ਇਹ ਅਰਜਨ ਰੌਲੀ ਵਾਲੇ ਦਾ ਬੱਚਾ, ਉਹ ਸਮੁੰਦਰ ਦਾ ਰੌਲੀ ਵਾਲੇ ਦਾ ਸੌਰੀ ਪੋਤਾ ਜੀ, ਬੇਤਾਬ ਘੋੜੇ ਦਾ ਬੱਚਾ।
ਪੋਤਾ ਜੀ।
ਤੇ ਮਹਾਸਾਗਰ ਦੀ ਤਾਂ ਸਟੱਡ ਸਰਵਿਸ ਜਿਹੜੀ ਆ ਪਹਿਲਾਂ ਤੋਂ ਚੱਲ ਰਹੀ ਆ। ਸੋ ਕਿਸੇ ਵੀ ਭਰਾ ਨੇ ਹੋਰ ਗੱਲਬਾਤ ਕੋਈ ਪੁੱਛਣੀ ਹੋਈ, ਬਾਕੀ ਆਪਾਂ ਵਿੱਚ ਫੋਟੋਆਂ ਲਾਈ ਦਿੱਤੀਆਂ, ਬੱਚਿਆਂ ਦੇ ਰਿਜ਼ਲਟ ਤੁਹਾਨੂੰ ਦਿਖਾਤੇ ਜਿੰਨੇ ਕੁ ਬਾਈ ਕੋਲੇ ਫੋਟੋਆਂ ਆਈਆਂ ਸੀ। ਹੋਰ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ, ਜਿਹੜੇ ਬੱਚੇ ਇਹਦੇ ਅਲੱਗ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਸੋ ਬਾਈ ਦਾ ਕੰਟੈਕਟ ਨੰਬਰ ਆਪਾਂ ਜੱਸੇ ਦਾ ਵੀਡੀਓ ਦੇ ਉੱਤੇ ਦੇਤਾ ਜੀ। ਕਿਸੇ ਵੀ ਭਰਾ ਨੇ ਗੱਲਬਾਤ ਪੁੱਛਣੀ ਹੋਈ ਸਟੱਡ ਸਰਵਿਸ ਬਾਰੇ, ਤਾਂ ਦੋਨੇ ਹੁਣ ਘੋੜਿਆਂ ਦੀ ਸਟੱਡ ਸਰਵਿਸ ਓਪਨ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਦੋਨੇ ਘੋੜੇ ਮਾਘੀ ਦੇ ਉੱਤੇ ਵੀ ਦੇਖਣ ਨੂੰ ਮਿਲਣਗੇ, ਮੇਲੇ ਦੇ ਉੱਤੇ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।